ਯੋਧਿਆਂ ਪ੍ਰਤੀ 45 ਵਿੱਚ ਸ਼ੁਰੂ ਹੋਇਆ ਸੀ। ਬਾਅਦ ਵਿੱਚ ਇਸ ਦਾ ਨਾਮ ਜ਼ਿਲ੍ਹਾ ਰੱਖਿਆ ਸਮਾਜ ਭਲਾਈ ਦਫ਼ਤਰ ਪਿਆ ਤੇ ਰੈਸਟ ਹਾਊਸ ਦੀ ਜਿਹੜੀ ਨੀਂਹ ਪੱਥਰ ਹੈ, ਉਹ 1967 ਵਿੱਚ। ਸੈਨਿਕ ਇੰਸਟੀਚਿਊਟ ਅਤੇ ਪੈਸਕੋ ਦਾ ਦਫ਼ਤਰ ਮੌਜੂਦ ਹੈ। ਸੈਨਿਕ ਰੈਸਟ ਹਾਊਸ ਦਾ ਨਾਮ ਕੈਪਟਨ ਈਸ਼ਰ ਸਿੰਘ ਜੀ ਦੇ ਨਾਂ ਦੇ ਨਾਲ ਸਥਾਪਿਤ ਕੀਤਾ ਜਾਂਦਾ ਹੈ। ਕੈਪਟਨ ਈਸ਼ਰ ਸਿੰਘ ਜੀ 1901 ਦੇ ਸੈਂਟਰ ਵੀ ਮੌਜੂਦ ਹਨ। ਇੱਕ ਰੀਸੈਂਟ ਡਿਵੈਲਪਮੈਂਟ ਦੇ ਹਿਸਾਬ ਨਾਲ ਫੌਜੀਆਂ ਲਈ ਲੀਗਲ ਪ੍ਰੋਬਲਮਸ ਨੂੰ ਧਿਆਨ ਵਿੱਚ ਰੱਖਦੇ ਹੋਏ ਹਰ ਰਾਜ ਸੈਨਿਕ ਬੋਰਡ ਦੇ, ਜ਼ਿਲ੍ਹਾ ਸੈਨਿਕ ਬੋਰਡ ਦੇ ਹਰ ਦਫ਼ਤਰ ਵਿੱਚ ਦਿਨ ਤੱਕ ਚੱਲੇਗਾ ਅਤੇ ਇਹ ਫੌਜੀਆਂ ਦੇ ਪਰਿਵਾਰਾਂ ਨੂੰ ਲੀਗਲ ਮਸਲਿਆਂ ਸੰਬੰਧੀ ਆ ਰਹੀ ਮੁਸ਼ਕਲਾਂ ਹੱਲ ਕਰਨ ਲਈ ਫ੍ਰੀ ਸੇਵਾਵਾਂ ਦਿੱਤੀਆਂ ਜਾਣਗੀਆਂ। ਸੋ ਜਿੰਨਾ
ਉਹਨਾਂ ਦੀ 1 ਲੱਖ ਦੀ ਪੇਮੈਂਟ ਹੈ।
ਹੁਣ ਮੈਂ ਮਾਨਯੋਗ ਮੰਤਰੀ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਭਾ ਨੂੰ
ਜਿਵੇਂ ਤੁਸੀਂ ਜਿਵੇਂ ਠੀਕ ਲੱਗਦਾ।
ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦੇ ਮਨ ਦੇ ਵਿੱਚ ਸ਼ਹੀਦਾਂ ਲਈ, ਐਕਸ ਸਰਵਿਸਮੈਨ ਲਈ ਬਹੁਤ ਇੱਜ਼ਤ ਹੈ, ਉਹ ਬਹੁਤ ਸਤਿਕਾਰ। ਉਹਨੂੰ 25 ਲੱਖ ਰੁਪਏ ਦਿੱਤਾ ਜਾਵੇਗਾ। ਸੋ ਬਹੁਤ ਜਲਦੀ ਉਹ ਵੀ ਫੈਸਲਾ ਹੋ ਕੇ ਸ਼ੁਰੂ ਹੋ ਜਾਏਗਾ। ਸੋ ਸਰਕਾਰ ਹਮੇਸ਼ਾ ਤੁਹਾਡੇ ਵਾਸਤੇ, ਮੈਂ ਵੀ ਅਗਰ ਕਿਹਾ ਜਾਏ ਸਰਕਾਰ ਤੁਹਾਡੇ ਦੁਆਰ, ਅੱਜ ਮੈਂ ਸੀਐਮ ਸਾਹਿਬ ਮਾਨ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅੱਜ ਤੁਹਾਡੇ ਦੁਆਰ ਚੱਲ ਕੇ ਆਇਆ ਹਾਂ ਤੁਹਾਡੀਆਂ ਸਮੱਸਿਆਵਾਂ ਸੁਣਨ ਲਈ ਔਰ ਤੁਹਾਡੇ ਜੋ ਵੀ ਦਿੱਕਤਾਂ ਨੇ ਦੂਰ ਕਰਨ ਵਾਸਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭਾਰਤ, ਜੈ ਹਿੰਦ। ਧੰਨਵਾਦ।
ਕੁਝ ਟਾਈਮ ਤੋਂ, 5-6 ਮਹੀਨੇ ਵਿੱਚ ਅਸੀਂ ਜਿੱਦਾਂ ਦੇਖਿਆ ਕਿ ਬਹੁਤ ਜ਼ਿਆਦਾ ਸਾਨੂੰ project, with your blessings we have started.
ਹਾਂਜੀ ਸਰ, ਅੱਜ ਪਹੁੰਚੇ ਤੁਸੀਂ?
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਰਕਾਰ ਆਪਕੇ ਦੁਆਰ ਦੇ ਤਹਿਤ ਅੱਜ ਮੈਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆਇਆ ਹਾਂ। ਅੱਜ ਜੋ ਮੇਰੇ ਕੋਲ ਡਿਪਾਰਟਮੈਂਟ ਹੈ ਸੈਨਿਕ ਵੈਲਫੇਅਰ, ਉਹਦੇ ਵਾਸਤੇ ਅਸੀਂ ਸੈਨਿਕ ਭਲਾਈ ਦਫ਼ਤਰ ਹੁਸ਼ਿਆਰਪੁਰ ਆਇਆ ਹਾਂ ਮੈਂ। ਔਰ ਇੱਥੇ ਅਸੀਂ ਜੋ ਗੈਸਟ ਹਾਊਸ ਨੇ ਉਹਨਾਂ ਦਾ ਰੈਨੋਵੇਸ਼ਨ ਕੀਤੀ ਹੈ। ਔਰ ਇਸ ਇਲਾਕੇ ਦੇ ਵਿੱਚ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਪੰਜਾਬ ਤੋਂ ਸਭ ਤੋਂ ਜ਼ਿਆਦਾ ਐਕਸ ਸਰਵਿਸਮੈਨ ਔਰ ਜਿਹਨਾਂ ਲੋਕਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ, ਸਭ ਤੋਂ ਜ਼ਿਆਦਾ ਇਸ ਜ਼ਿਲ੍ਹੇ ਵਿੱਚ ਸੰਬੰਧ ਰੱਖਦੇ ਹਨ। ਸੋ ਇਸ ਕਰਕੇ ਇਸ ਜਗ੍ਹਾ ਦੇ ਉੱਪਰ ਸਾਡਾ ਸੈਨਿਕ ਭਲਾਈ ਦਫ਼ਤਰ ਵੱਲੋਂ ਗੈਸਟ ਰੂਮ ਅੱਛੇ ਹੋਣ, ਵਧੀਆ ਹੋਣ, ਫੌਜੀਆਂ ਵਾਸਤੇ ਇੱਥੇ ਰਹਿਣ ਦੀ ਵਿਵਸਥਾ ਅੱਛੀ ਹੋਵੇ ਔਰ ਨਾਲ ਖਾਸ ਕਰਕੇ ਜਿੰਨੇ ਵੀ ਇੱਥੇ ਕੁਝ ਪਰਿਵਾਰ ਬੁਲਾ ਕੇ 200-250 ਪਰਿਵਾਰਾਂ ਨੂੰ ਅੱਜ ਇੱਥੇ ਮਿਲੇ ਆ ਔਰ ਉਹਨਾਂ ਦੀਆਂ ਡਾਇਰੈਕਟਰ ਸਾਹਿਬ ਨੇ, ਢਿੱਲੋਂ ਸਾਹਿਬ ਉਹਨਾਂ ਨੇ, ਨਾਲ ਮੇਰੇ ਐਸਡੀਐਮ ਪ੍ਰਸ਼ਾਸਨ ਤੋਂ, ਮੈਡਮ ਪੈਸਕੋ ਤੋਂ ਮੇਜਰ ਸਾਹਿਬ, ਅਸੀਂ ਸਾਰਿਆਂ ਨੇ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਨੇ ਤਾਂ ਕਿ ਜੋ ਉਹਨਾਂ ਦੀਆਂ ਸਮੱਸਿਆ ਹੈ ਉਹਨਾਂ ਨੂੰ ਹੱਲ ਕੀਤਾ ਜਾ ਸਕੇ। ਸੋ ਪੰਜਾਬ ਸਰਕਾਰ, ਖਾਸ ਕਰਕੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਫੌਜੀਆਂ ਵਾਸਤੇ, ਐਕਸ ਸਰਵਿਸਮੈਨ ਵਾਸਤੇ, ਜਿਨ੍ਹਾਂ ਲੋਕਾਂ ਨੇ ਦੇਸ਼ ਲਈ ਜਾਨਾਂ ਦਿੱਤੀਆਂ ਹਨ ਔਰ ਫਰੀਡਮ ਫਾਈਟਰ ਦੇ ਪਰਿਵਾਰਾਂ ਲਈ ਉਹਨਾਂ ਦੇ ਮਨ 'ਚ ਬਹੁਤ ਸਤਿਕਾਰ ਹੈਗਾ ਔਰ ਉਹ ਲਗਾਤਾਰ ਇਹਨਾਂ ਦੇ ਪਰਿਵਾਰਾਂ ਦੀ ਚਿੰਤਾ ਵੀ ਕਰਦੇ ਹਨ। ਔਰ ਇਸ ਜਗ੍ਹਾ ਦੇ ਉੱਪਰ ਅਸੀਂ ਕੰਪਿਊਟਰ ਦੀ ਟ੍ਰੇਨਿੰਗ ਦਾ ਕੋਰਸ ਵੀ ਕਰਾਉਂਦੇ ਹਾਂ। ਉਹਦੇ ਨਾਲ ਨਾਲ ਅਸੀਂ ਜੋ ਹੈ ਸਕਿੱਲ ਡਿਵੈਲਪਮੈਂਟ ਦੇ ਵੀ ਕੋਰਸ ਕਰਾਏ ਜਾਂਦੇ ਹਨ ਤਾਂ ਕਿ ਜਿਹੜੇ ਐਕਸ ਸਰਵਿਸਮੈਨ ਦੇ ਬੱਚੇ ਹਨ, ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਨੌਕਰੀ ਅੱਛੀ ਮਿਲ ਸਕੇ ਔਰ ਜੋ ਪਰਿਵਾਰ ਰਨ ਕਰਨਾ ਹੈ ਉਹ ਅੱਛੇ ਤਰੀਕੇ ਨਾਲ ਰਨ ਕਰ ਸਕਣ। ਔਰ ਸਾਡੇ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ, ਜੋ ਸਾਡੇ ਜਵਾਨ ਪੰਜਾਬ ਨੂੰ ਸੰਬੰਧ ਰੱਖਦੇ ਨੇ, ਅਗਰ ਕਿਤੇ ਵੀ ਬਾਰਡਰ ਦੇ ਉੱਪਰ ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਉਹਨਾਂ ਨੂੰ ਪਹਿਲੇ 50 ਲੱਖ ਰੁਪਏ ਮਿਲਦਾ ਸੀ, ਹੁਣ ਸੀਐਮ ਮਾਨ ਸਾਹਿਬ ਨੇ ਉਹਨਾਂ ਦਾ ਜੋ ਹੈ ਪਰਿਵਾਰ ਲਈ 1 ਕਰੋੜ ਰੁਪਏ ਕੀਤਾ ਹੈ। 1 ਕਰੋੜ ਰੁਪਈਆ ਉਹਨਾਂ ਨੂੰ ਮਿਲਦਾ ਹੈ। ਉਹਦੇ ਨਾਲ ਨਾਲ ਉਸ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਮਿਲਦੀ ਹੈ ਤਾਂ ਕਿ ਜੋ ਚਲਾ ਗਿਆ ਹੈ, ਅਸੀਂ ਵਾਪਸ ਨਹੀਂ ਲਿਆ ਸਕਦੇ ਉਸ ਨੂੰ, ਬੜਾ ਦੁੱਖ ਹੁੰਦਾ ਹੈ, ਪਰ ਉਹ ਪਰਿਵਾਰ ਹਮੇਸ਼ਾ ਸਮਾਜ ਦੇ ਵਿੱਚ ਦੁਬਾਰਾ ਆਪਣਾ ਜੀਵਨ ਸ਼ੁਰੂ ਕਰ ਸਕੇ, ਸੋਰਸ ਆਫ ਇਨਕਮ ਉਹਦਾ ਲਗਾਤਾਰ ਬਰਕਰਾਰ ਰਹੇ, ਉਹਦੇ ਵਾਸਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਅਸੀਂ ਨੌਕਰੀ ਦਿੰਦੇ ਹਾਂ। ਉਹਦੇ ਨਾਲ ਨਾਲ ਇਸ ਜੋ ਸਾਡਾ ਆਫਿਸ ਹੈ, ਜਿੰਨੇ ਵੀ ਐਕਸ ਸਰਵਿਸਮੈਨ ਹੈਗੇ ਨੇ, ਉਹਨਾਂ ਨੂੰ ਅਗਰ ਕੋਈ ਲੀਗਲ ਪ੍ਰੋਬਲਮ ਆਉਂਦੀ ਹੈ, ਕੋਈ ਕਾਨੂੰਨੀ ਅੜਚਨ ਆਉਂਦੀ ਹੈ, ਤੇ ਉਹ ਇੱਥੇ ਜੋ ਸਾਡੇ ਲੀਗਲ ਐਡਵਾਈਜ਼ਰ ਨੇ, ਦੋ ਵਕੀਲ ਇੱਥੇ ਪਰਮਾਨੈਂਟ ਲੱਗੇ ਹਨ ਤਾਂ ਕਿ ਉਹਨਾਂ ਨੂੰ ਮਿਲ ਕੇ ਆਪਣਾ ਉਹਨਾਂ ਕੋਲ ਕਾਨੂੰਨੀ ਰਾਏ ਔਰ ਕਾਨੂੰਨੀ ਹੈਲਪ ਲੈ ਸਕਦੇ ਹਨ। ਉਹਨਾਂ ਦਾ ਕੋਈ ਖਰਚਾ ਵੀ ਨਹੀਂ ਆਏਗਾ। ਇਹ ਬਹੁਤ ਵੱਡੀ ਇੱਕ ਦੇਣ ਹੈਗੀ ਹੈ।
ਕਈ ਸਰ ਸਾਬਕਾ ਫੌਜੀ ਨੇ ਜਿਨ੍ਹਾਂ ਨੂੰ ਪੁਲਿਸ ਦੀ ਵਿਭਾਗੀ ਕਾਰਵਾਈ ਤੋਂ ਅਸੰਤੁਸ਼ਟ ਨਜ਼ਰ ਆਉਂਦੇ ਨੇ ਜੀ।
ਕਿੱਦਾਂ ਜੀ?
ਪੁਲਿਸ ਦੀ ਵਿਭਾਗੀ ਕਾਰਵਾਈ ਤੋਂ ਅਸੰਤੁਸ਼ਟ ਨਜ਼ਰ ਆਉਂਦੇ ਨੇ ਕਈ ਸਾਬਕਾ ਫੌਜੀ ਜਿਹੜੇ ਨੇ।
ਅੱਛਾ।
ਇੱਦਾਂ ਦੀ ਦਿੱਕਤਾਂ ਕਈ ਆਉਂਦੀਆਂ ਨੇ ਜੀ।
ਦੇਖੋ ਕਿ ਮੇਰਾ ਤਕਰੀਬਨ ਮੈਂ ਜਦੋਂ ਦਾ ਡਿਪਾਰਟਮੈਂਟ ਸੰਭਾਲਿਆ ਹੈਗਾ, ਮੈਂ ਲਗਾਤਾਰ ਹਰ ਜ਼ਿਲ੍ਹੇ 'ਚ ਜਾ ਰਿਹਾ ਹਾਂ। ਮੇਰਾ ਖਿਆਲ ਕਿ ਸ਼ਾਇਦ ਪਹਿਲੀ ਵਾਰੀ ਹੋਏਗਾ ਕਿ ਕਿਸੇ ਮਿਨਿਸਟਰ ਨੇ ਜਾ ਕੇ ਜੋ ਹਰ ਜ਼ਿਲ੍ਹੇ ਦੇ ਵਿੱਚ, ਚਾਹੇ ਪਟਿਆਲਾ ਹੈ, ਲੁਧਿਆਣਾ ਹੈ, ਬਰਨਾਲਾ ਹੈ, ਇਵਨ ਜਲੰਧਰ ਹੈ, ਮੈਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਦੌਰੇ ਕਰ ਰਿਹਾ ਹਾਂ ਤਾਂ ਕਿ ਲੋਕਾਂ ਨੂੰ ਮਿਲਿਆ ਜਾਵੇ। ਔਰ ਅੱਜ ਮੈਂ ਹੁਸ਼ਿਆਰਪੁਰ ਉਸੇ ਲੜੀ ਦੇ ਤਹਿਤ ਆਇਆ ਹਾਂ। ਔਰ ਮੈਂ ਪਹਿਲੇ ਅੰਦਰ ਵੀ ਕਿਹਾ ਹੈਗਾ ਕਿ ਜੋ ਪ੍ਰਸ਼ਾਸਨ ਹੈ, ਚਾਹੇ ਡਿਪਟੀ ਕਮਿਸ਼ਨਰ ਹਨ, ਏਡੀਸੀ ਹਨ, ਐਸਡੀਐਮ ਹਨ ਔਰ ਜੋ ਪੁਲਿਸ ਦਾ ਡਿਪਾਰਟਮੈਂਟ ਹੈ, ਉਹਨਾਂ ਸਾਰਿਆਂ ਨੂੰ ਪਹਿਲਾਂ ਹੀ ਅਸੀਂ ਇੰਸਟਰਕਸ਼ਨਾਂ ਦਿੱਤੀਆਂ ਹੈਗੀਆਂ ਕਿ ਜਿਹੜੇ ਐਕਸ ਆਰਮੀ ਸਾਡੇ ਜਵਾਨ ਨੇ, ਅਫੀਸਰ ਨੇ, ਉਹ ਆਮ ਆਦਮੀਆਂ ਦੇ ਨਾਲੋਂ ਸਪੈਸ਼ਲ ਨੇ, they are VIP for us, ਕਿਉਂਕਿ ਉਹਨਾਂ ਨੇ ਸਾਡੇ ਦੇਸ਼ ਵਾਸਤੇ ਬਹੁਤ ਕੁਝ ਆਪਣੀ ਜ਼ਿੰਦਗੀ ਦਾ ਲੰਬਾ ਸਮਾਂ ਦਿੱਤਾ ਹੈਗਾ। ਸੋ ਅਸੀਂ ਉਹਨਾਂ ਨੂੰ ਇੱਕ ਆਮ ਨਾਗਰਿਕ ਨਾ ਸਮਝਦੇ ਹੋਏ ਸਪੈਸ਼ਲ ਉਹਨਾਂ ਨੂੰ ਸਰਵਿਸ ਦੇ ਰਹੇ ਹੈਗੇ ਹਾਂ। ਔਰ ਮੈਂ ਪਹਿਲੇ ਹੀ ਕਿਹਾ ਹੈਗਾ, ਠੀਕ ਤੁਹਾਡੀ ਗੱਲ, ਇੱਕਾ ਦੁੱਕਾ ਕੋਈ ਪ੍ਰੋਬਲਮ ਹੋਏਗੀ, ਪਰ ਇੰਸਟਰਕਸ਼ਨਾਂ ਹੈਗੀਆਂ ਨੇ ਕਿ ਕੋਈ ਵੀ ਡਿਪਟੀ ਕਮਿਸ਼ਨਰ ਦਾ ਆਫਿਸ ਹੋਵੇ, ਚਾਹੇ ਐਸਡੀਐਮ ਆਫਿਸ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ ਹੋਵੇ, ਸਭ ਜਗ੍ਹਾ ਤਹਿਸੀਲਦਾਰ ਕੋਲ ਉਹਨਾਂ ਨੂੰ ਪ੍ਰੋਪਰ ਸਹੂਲਤ ਮਿਲੇ। ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਇਹ ਦਫ਼ਤਰ ਜੋ ਬਣਾਇਆ ਇਸੇ ਵਾਸਤੇ ਬਣਾਇਆ ਹੈਗਾ ਕਿ ਤਾਂ ਕਿ ਐਕਸ ਆਰਮੀ ਜਿਹੜੇ ਅਫੀਸਰ ਜਾਂ ਜਵਾਨ ਨੇ, ਇੱਥੇ ਆ ਕੇ ਆਪਣੇ ਡਿਪਟੀ ਡਾਇਰੈਕਟਰ ਸਾਡੇ ਨੂੰ ਮਿਲ ਸਕਣ।
ਕੋਈ ਸਰ ਆਫੀਸ਼ੀਅਲੀ ਕੋਈ
ਹਲਕਾ
ਜ਼ਿਲ੍ਹਾ ਸੈਨਿਕ ਬੋਰਡ ਮੀਟਿੰਗ ਹੁੰਦੀਆਂ ਨੇ, ਅਸੀਂ ਕੁਆਟਰਲੀ ਆਪਸ਼ਨ ਜ਼ਿਲ੍ਹਾ ਸੈਨਿਕ
ਆਫੀਸ਼ੀਅਲੀ ਵੈਬਸਾਈਟ ਜਾਂ ਕੋਈ ਕੰਟੈਕਟ ਨੰਬਰ,
ਡੀਸੀ।
ਬੋਰਡ ਮੀਟਿੰਗ ਹੈ ਡੀਸੀ ਸਾਹਿਬ ਜੀ।
ਹਾਂਜੀ,
ਆਫੀਸ਼ੀਅਲੀ ਕੰਟੈਕਟ ਜਾਂ ਕੋਈ ਵੈਬਸਾਈਟ, ਕੋਈ ਇਸ ਤਰ੍ਹਾਂ ਦਾ ਕੋਈ ਜਾਰੀ ਕਰ ਰਹੇ ਹੋ ਉਹਨਾਂ ਨੂੰ?
ਨਹੀਂ, ਬਿਲਕੁਲ, ਸਾਡੇ ਦਫ਼ਤਰ ਜਿਹੜਾ ਆਪਣਾ ਲੋਕਲ ਹੈਗਾ, ਸਭ ਦਾ ਇੱਕ ਵੈਬਸਾਈਟ ਵੀ ਹੈਗੀ ਹੈ। ਉਹਦੇ ਨਾਲ ਨਾਲ ਦੇਖੋ ਕਿ ਜਦੋਂ ਤੋਂ ਮੈਂ ਸਪੈਸ਼ਲ, ਸਰ ਢਿੱਲੋਂ ਸਾਹਿਬ ਮੇਰੇ ਨਾਲ ਹੈਗੇ ਨੇ, ਡਾਇਰੈਕਟਰ ਸਾਹਿਬ, ਅਸੀਂ ਆਲਰੇਡੀ ਇੰਸਟਰਕਸ਼ਨ ਦਿੱਤੀਆਂ ਹੈਗੀਆਂ to all district head, deputy commissioner ਸਾਹਿਬ ਨੂੰ ਕਿ ਤੁਸੀਂ 3 ਮਹੀਨਿਆਂ ਬਾਅਦ ਹਰ ਕੁਆਟਰਲੀ ਜਿਹੜੀ ਸਮੱਸਿਆਵਾਂ ਹੈਗੀਆਂ ਆਰਮੀ ਜਵਾਨਾਂ ਦੀਆਂ, ਐਕਸ ਸਰਵਿਸਮੈਨ ਦੀਆਂ, ਉਹ ਸੁਣਨੀਆਂ ਹੈਗੀਆਂ ਔਰ ਹੱਲ ਕਰਨੀਆਂ। ਮੈਨੂੰ ਲੱਗਦਾ ਕਿ ਕੋਈ ਵੀ ਅਗਰ ਸਮੱਸਿਆ ਸੁਣੀ ਜਾਏ ਨਾ, ਤਕਰੀਬਨ ਡੀਸੀ ਸਾਹਿਬ ਉੱਥੇ ਇਮੀਡੀਏਟਲੀ ਹੱਲ ਕਰ ਦਿੰਦੇ ਨੇ। ਔਰ ਜਿਹੜੀ ਉਹਨਾਂ ਨਾਲ ਇਹ ਵੀ ਕਿਹਾ ਕਿ ਤੁਸੀਂ ਜਿਹੜੀ ਮੀਟਿੰਗ ਕਰਦੇ ਹੈਗੇ ਹੋ, ਉਹਨਾਂ ਦੀ ਸਾਨੂੰ ਜੋ ਹੈਗਾ ਨੋਟਿੰਗ, ਜੋ ਉਹਦੀ ਹੈਗੀ ਰਿਪੋਰਟਿੰਗ ਕੀਤੀ ਜਾਵੇ। ਉਹ ਸਾਨੂੰ ਆ ਵੀ ਰਹੀ ਹੈ ਲਗਾਤਾਰ ਸਾਰੇ ਜ਼ਿਲ੍ਹਿਆਂ ਦੇ ਵਿੱਚ। They are responsible to have a meeting quarterly.
Sir, ਪਿੱਛੇ ਕੁਝ ਸਾਬਕਾ ਫੌਜੀ ਜਿਹੜੇ ਲਾਇਸੈਂਸ ਲੈਣ ਲਈ ਧੱਕੇ ਖਾ ਰਹੇ ਸੀਗੇ ਮਿਨੀ ਸੈਕਟਰੀਏਟ ਵੀ ਏਡੀਸੀ ਆਫਿਸ ਦੇ ਵਿੱਚ, ਉਹਨਾਂ ਦੀ ਫਾਈਲ ਤੱਕ ਨਹੀਂ ਚੈੱਕ ਕੀਤੀ ਗਈ ਔਰ ਉਹਨਾਂ ਨੂੰ ਸਿਰਫ ਇਹੀ ਕਿਹਾ ਗਿਆ ਕਿ ਤੁਹਾਡੀ ਫਾਈਲ ਰਿਜੈਕਟ ਕੀਤੀ ਹੈ ਅਸੀਂ ਲਾਇਸੈਂਸ ਲੈਣ ਲਈ, ਗਨ ਲਾਇਸੈਂਸ।
ਕਾਹਦਾ ਲਾਇਸੈਂਸ? ਦੇਖੋ, ਜਿਹੜੇ ਐਕਸ ਆਰਮੀ ਹੈਗੇ ਨੇ, ਉਹਨਾਂ ਨੂੰ ਸਾਡੀ ਪ੍ਰਾਇਓਰਟੀ ਹੈਗੀ ਕਿ ਅਗਰ ਉਹ ਆਫਟਰ ਰਿਟਾਇਰਮੈਂਟ ਅਗਰ ਉਹਨਾਂ ਨੂੰ ਕੋਈ ਮਿਲ ਜਾਂਦਾ, ਲਾਇਸੈਂਸ ਮਿਲ ਜਾਂਦਾ ਹੈਗਾ ਗਨ ਦਾ, ਤਾਂ ਉਹਨਾਂ ਨੂੰ ਨੌਕਰੀ ਮਿਲ ਜਾਂਦੀ ਹੈਗੀ ਹੈ। ਪਰ ਮੇਰਾ ਨਹੀਂ ਖਿਆਲ ਕੋਈ ਹੋਏਗੀ, ਇੱਕਾ ਦੁੱਕਾ ਪ੍ਰੋਬਲਮ ਹੋਏਗੀ, ਤੇ ਨਾਰਮਲੀ ਜਿਹੜੇ ਹੈਗੇ ਨੇ ਉਹਨਾਂ ਨੂੰ ਇੱਥੇ ਦੇ ਡਿਜ਼ਰਵ it, ਕਿਉਂਕਿ ਐਕਸ ਆਰਮੀ ਜਿਹੜੇ ਹੈਗੇ ਨੇ, ਉਹਨਾਂ ਨੂੰ ਪਹਿਲਾਂ ਹੀ ਤੁਹਾਨੂੰ ਪਤਾ ਬੰਦੂਕਾਂ ਬੰਦੂਕਾਂ ਚਲਾਈਆਂ ਹੁੰਦੀਆਂ ਉਹਨਾਂ ਨੇ, ਤਾਂ ਉਹਨਾਂ ਵਾਸਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਉਹ ਮਿਲ ਰਹੀ ਹੈਗੀ ਹੈ। ਜੇ ਕੋਈ ਹੋਏਗੀ ਇੱਕਾ ਦੁੱਕਾ ਪ੍ਰੋਬਲਮ, ਤੁਸੀਂ ਦੱਸ ਦੱਸ ਸਕਦੇ ਹੋ, ਲੋਕਲ ਡਿਪਾਰਟਮੈਂਟ ਹੈਗਾ।
ਉਹ ਸਾਨੂੰ ਦੱਸ ਸਕਦੇ, ਸਾਨੂੰ ਦੱਸ ਸਕਦੇ।
ਕੋਈ ਵੀ ਸਮੱਸਿਆ ਹੈਗੀ ਹੈ, ਮੈਂ ਇਸ ਕਰਕੇ ਕਿਹਾ ਹੈਗਾ, ਮੈਂ ਰਿਕੁਐਸਟ ਵੀ ਕੀਤੀ ਹੈ ਲੋਕਲ ਆਫਿਸ ਨੂੰ ਕਿ ਕੋਈ ਵੀ ਸਮੱਸਿਆ ਕਿਸੇ ਨੂੰ ਐਕਸ ਆਰਮੀ ਜਵਾਨ ਨੂੰ ਆਉਂਦੀ ਹੈ, ਉਹ ਕਿਰਪਾ ਕਰਕੇ ਇੱਥੇ ਆਉਣ। ਉਹਨਾਂ ਦਾ ਪ੍ਰਸ਼ਾਸਨਿਕ ਆਫਿਸ ਸਾਡਾ ਇਹ ਸੈਨਿਕ ਭਲਾਈ ਦਫ਼ਤਰ ਹੈਗਾ, ਉਹਨਾਂ ਵਾਸਤੇ ਬਣਾਇਆ ਹੈਗਾ। ਇੱਥੇ ਠਹਿਰ ਸਕਦੇ ਨੇ, ਇੱਥੇ ਰਹਿ ਸਕਦੇ ਨੇ, ਇੱਥੇ ਜੋ ਵੀ ਹੋਏ ਆਪਣੀ ਸਮੱਸਿਆ ਦੱਸ ਕੇ ਹੱਲ ਕਰਾ ਸਕਦੇ ਨੇ। ਤੁਸੀਂ ਸਾਰੇ ਆਏ ਹੋ, ਤੁਹਾਡੇ ਅੱਗੇ ਮੇਰੀ ਬਹੁਤ ਬਹੁਤ ਮਿਹਰਬਾਨੀ। ਜਿਵੇਂ ਮੈਂ ਕਿਹਾ ਹੈਗਾ ਕਿ ਤੁਹਾਡੇ ਥਰੂ ਮੈਂ ਸਾਰੀ ਜਨਤਾ ਨੂੰ ਅਪੀਲ ਕਰਾਂਗਾ ਕਿ ਇਹ ਬੜੀ ਵੱਡੀ ਸਹੂਲਤ ਹੈਗੀ ਹੈ ਕਿ ਕਿਸੇ ਵੀ ਜਵਾਨ ਐਕਸ ਆਰਮੀ ਨੂੰ, ਕਿਸੇ ਪਰਿਵਾਰ ਦੇ ਮੈਂਬਰ ਨੂੰ ਕੋਈ ਲੀਗਲ ਪ੍ਰੋਬਲਮ ਆਉਂਦੀ ਹੈਗੀ, ਜਿਹੜੀ ਕਿ ਬਹੁਤ ਮਹਿੰਗੀ ਹੈਗੀ ਹੈ, ਬੜਾ ਸਮਾਂ ਲੱਗਦਾ ਹੈ, ਬੜਾ ਖਰਚ ਆਉਂਦਾ ਹੈਗਾ। ਸੋ ਇਸ ਦਫ਼ਤਰ ਚ ਆਉਣ, ਉਹਨਾਂ ਦਾ ਜਿਹੜੀ ਹੈਗੀ ਲੀਗਲ ਐਡਵਾਈਸ ਔਰ ਲੀਗਲ ਕਾਰਵਾਈ ਜਿਹੜੀ ਹੈਗੀ ਉਹਨਾਂ ਦੀ ਫੇਵਰ 'ਚ ਕੀਤੀ ਜਾਏਗੀ ਔਰ ਫ੍ਰੀ ਕੀਤੀ ਜਾਏਗੀ। ਇਹ ਬੜੀ ਵੱਡੀ ਇੱਕ ਸਹੂਲਤ ਹੈ। ਤੇ ਮੈਂ ਚਾਹਾਂਗਾ ਕਿ ਤੁਸੀਂ ਸਾਰੇ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ। Thank.